ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਅਤੇ ਅਮਰੀਕਾ ਦੀ ਟ੍ਰੇਡ ਡੀਲ ਹੋਈ ਹੈ ਤੇ ਇਹਦੇ ਵਿੱਚ ਅਮਰੀਕਾ ਕਹਿੰਦਾ ਅਸੀਂ ਮਾਰਕਾ ਮਾਰ ਲਿਆ ਤੇ ਭਾਰਤ ਕਹਿੰਦਾ ਅਸੀਂ ਮਾਰਕਾ ਮਾਰ ਲਿਆ। ਵਿਰੋਧੀ ਧਿਰ ਕਹਿੰਦੀ ਹੈ ਕਿ ਭਾਰਤ ਨੇ ਗਲਤ ਕੀਤਾ ਹੈ। ਕੁੱਲ ਮਿਲਾ ਕੇ ਇਹਦੇ ਬਾਰੇ ਕਾਫੀ ਚਰਚਾ ਹੋ ਰਹੀ ਸੀਗੀ ਤੇ ਇਹਦੇ ਸੰਬੰਧੀ ਜੋ ਵੀ ਜਾਣਕਾਰੀ ਮਿਲੀ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ ਇਹ ਹੈ ਕਿ ਮੈਂ ਇਹਦੇ ਵਿੱਚ ਭਾਰਤ ਸਰਕਾਰ ਦਾ ਡਾਕੂਮੈਂਟ ਤੁਹਾਨੂੰ ਨਹੀਂ ਦਿਖਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਮੈਂ ਅੱਜ ਕਈ ਸਾਰੇ ਵੀਡੀਓ ਦੇਖੇ ਤਾਂ ਜਿੱਥੇ ਕਿ ਭਾਰਤ ਸਰਕਾਰ ਦੇ ਡਾਕੂਮੈਂਟ ਤੇ ਸਾਡੇ ਵੀ ਕੋਈ ਇੰਨਾ ਵਿਸ਼ਵਾਸ ਕਰਦੇ ਨਜ਼ਰ ਨਹੀਂ ਆਏ। ਤਾਂ ਫਿਰ ਤੁਹਾਡੀ ਸਕਰੀਨ ਤੇ ਤੁਸੀਂ ਦੇਖੋ, ਇਹ ਮੈਂ ਇੱਕ ਮਿੰਟ ਖੋਲ੍ਹਦਾ ਹਾਂ। ਹਾਂਜੀ, ਇਹ United States India joint statement ਹੈ। ਇਹ ਅਮਰੀਕਾ ਦੀ ਜੋ ਵਾਈਟ ਹਾਊਸ ਵਾਸ਼ਿੰਗਟਨ ਦੀ ਵੈਬਸਾਈਟ ਹੈ, whitehouse.gov ਦੇ ਉੱਪਰ ਅਪਲੋਡ ਹੈ, ਦਾ ਵਾਈਟ ਹਾਊਸ ਫਰਵਰੀ 6 2026। ਠੀਕ ਹੈ, ਤਾਂ ਇਹਨਾਂ ਨੇ ਇੱਥੇ ਅਪਲੋਡ ਕੀਤਾ ਹੈ। ਇਹ ਕੀ ਕਹਿ ਰਹੇ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਭਾਰਤ ਸਰਕਾਰ ਕੀ ਕਹਿ ਰਹੀ ਹੈ ਉਹ ਗੱਲ ਵੱਖਰੀ ਹੈ, ਇਹ ਕੀ ਕਹਿ ਰਹੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹ ਜੁਆਇੰਟ ਸਟੇਟਮੈਂਟ ਹੈ, ਜੋ ਇਹ ਕਹਿ ਰਹੇ ਉਹੀ ਭਾਰਤ ਸਰਕਾਰ ਵੀ ਕਹਿ ਰਹੀ ਹੈ, ਇਹਦਾ ਮਤਲਬ ਇਹੀ ਹੈ। ਤਾਂ ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਤੁਸੀਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, Facebook page ਮੇਰਾ ਪੰਜਾਬ ਮੇਰਾ ਕਿਸਾਨ Meri kheti Mera Kisan ਇਹਨੂੰ ਲਾਈਕ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਵੀਡੀਓ ਸ਼ੇਅਰ ਕਰ ਸਕਦੇ ਹੋ। ਤਾਂ ਦੋਸਤੋ, ਸਭ ਤੋਂ ਪਹਿਲੀ ਇੱਕ ਗੱਲ ਇਹ ਹੈ ਕਿ ਭਾਰਤ ਦੇ ਉੱਪਰ ਪਹਿਲਾਂ ਤਾਂ ਇੱਕ ਰੈਸੀਪ੍ਰੋਕਲ ਟੈਰਿਫ ਲੱਗਿਆ ਸੀਗਾ, ਦੂਸਰਾ ਰਸ਼ੀਆ ਤੋਂ ਤੇਲ ਖਰੀਦਣ ਲਈ ਟੈਰਿਫ ਲੱਗਿਆ ਸੀਗਾ। ਹੁਣ ਕੱਲਾ ਰੈਸੀਪ੍ਰੋਕਲ ਟੈਰਿਫ ਰਹਿ ਗਿਆ। 7 ਫਰਵਰੀ 2026 ਤੋਂ ਦੂਜਾ ਟੈਰਿਫ ਖਤਮ ਹੋ ਗਿਆ। ਇਸ ਸਟੇਟਮੈਂਟ ਦੇ ਵਿੱਚ ਇਹਨਾਂ ਨੇ ਨਹੀਂ ਜ਼ਿਕਰ ਕੀਤਾ, ਪਰੰਤੂ ਇੱਕ ਅਲੱਗ ਤੋਂ ਡਾਕੂਮੈਂਟ ਟਰੰਪ ਵੱਲੋਂ ਜਾਰੀ ਹੋਇਆ। ਉਹ ਕਿਉਂ ਜਾਰੀ ਹੋਇਆ ਮੈਨੂੰ ਨਹੀਂ ਪਤਾ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਦੇਖਾਂਗੇ ਜੇ ਭਾਰਤ ਰੂਸ ਤੋਂ ਤੇਲ ਖਰੀਦਦਾ ਰਿਹਾ ਤਾਂ ਅਸੀਂ 25% ਟੈਰਿਫ ਫਿਰ ਲਾ ਸਕਦੇ ਹਾਂ, ਉਹ ਅਸੀਂ ਧਿਆਨ ਰੱਖਾਂਗੇ। ਠੀਕ, ਤਾਂ ਇਹਦੇ ਵਿੱਚ ਉਹਨਾਂ ਸਭ ਤੋਂ ਪਹਿਲਾਂ ਕੀ ਕਿਹਾ, ਤੁਹਾਡੀ ਇੱਛਾ ਜੋ ਡਰ ਹੈ ਕਿ ਖੇਤੀ ਨੂੰ ਕੀ ਕੀਤਾ, ਦੇਖੋ ਖੇਤੀ ਦੇ ਵਿੱਚ ਕੁਝ ਨਹੀਂ ਹੋਇਆ। ਇਹਨੂੰ ਪੜ੍ਹ ਕੇ ਕਹਿ ਰਿਹਾ, ਮੈਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਿਹਾ, ਇਹਦੇ ਅਨੁਸਾਰ ਕੁਝ ਨਹੀਂ ਹੋਇਆ ਜੋ ਡਾਕੂਮੈਂਟ ਅਮਰੀਕਾ ਦੀ ਵੈਬਸਾਈਟ ਦੇ ਉੱਪਰ ਹੈ। ਕੀ ਹੈ, ਤੁਹਾਨੂੰ ਡਰ ਸੀਗਾ ਨਾ, ਆਹ ਪ੍ਰੋਡਕਟ ਸੀ ਕੁਝ ਮੈਂ ਸੋ ਲਿਖਿਆ ਸੀਗਾ, kank, jhona, ਮੱਕੀ, soya, oil seed, poultry, dairy, ਕਿਤੇ ਇਹ ਓਪਨ ਨਾ ਹੋ ਜਾਏ, ਕਿਤੇ ਬਾਜ਼ਾਰ ਖਤਮ ਨਾ ਹੋ ਜਾਏ। ਇਹ ਓਪਨ ਨਹੀਂ ਹੋਏ, ਇਹ ਓਪਨ ਨਹੀਂ ਹੋਏ। ਫਿਰ ਕੀ ਓਪਨ ਹੋਇਆ? ਇਹਨਾਂ ਦੇ ਅਨੁਸਾਰ ਇਹ ਪੈਰਾ ਤੁਸੀਂ ਪੜ੍ਹੋਗੇ, ਇਹਨਾਂ ਨੇ ਕਿਹਾ ਹੈ ਕਿ foods and agriculture product including ਕਿਹੜਾ ਕਿਹੜਾ ਹੋਊਗਾ, ਡਰਾਈਡ ਡਿਸਟਲਰੀਜ਼ ਗ੍ਰੇਨਸ, ਜਿਹੜਾ ਡਿਸਟਲਰੀ ਦੇ ਵਿੱਚ ਅਨਾਜ, ਵਾਈਨ ਜਾਂ ਹੋਰ ਚੀਜ਼ਾਂ ਸ਼ਰਾਬ ਬਣਾਉਣ ਲਈ ਵਰਤਿਆ ਜਾਂਦਾ ਅਨਾਜ, ਉਸ ਨੂੰ ਸੁਕਾ ਕੇ ਫੀਡ ਦੇ ਤੌਰ ਤੇ ਵਰਤਣ ਲਈ ਭਾਰਤ ਭੇਜਿਆ ਜਾਊਗਾ। ਇੱਕ ਨੰਬਰ। ਨੰਬਰ 2 ਤੇ ਸੁੱਕੀ ਜਵਾਰ, ਮਾਫ ਕਰਨਾ ਲਾਲ ਜਵਾਰ, ਜਿਹੜੀ ਕਿ ਪੋਲਟਰੀ ਵਾਸਤੇ ਵਰਤੀ ਜਾਂਦੀ ਹੈ, ਫੀਡ ਵਾਸਤੇ ਵਰਤੀ ਜਾਂਦੀ ਹੈ। ਨੰਬਰ 3 ਤੇ ਐਨੀਮਲ ਫੀਡ, ਇਹ ਜਿਵੇਂ ਕਿ ਇਹ ਸੋਇਆਬੀਨ ਦਾ ਤੇਲ ਕੱਢਣ ਤੋਂ ਬਾਅਦ ਚ ਜਿਹੜਾ ਖਲ ਬਚਦੀ ਹੈ, ਉਹ ਆਏਗੀ। ਅੱਗੇ ਟਰੀ ਨਟ। ਟਰੀ ਨਟ ਕੀ ਹੁੰਦੇ ਆ? ਜਿਵੇਂ ਆਪਣਾ ਪਿਸਤਾ, ਬਦਾਮ, ਅਖਰੋਟ, ਇਹ ਸਸਤੇ ਹੋ ਜਾਣਗੇ, ਇਹ ਟੈਰਿਫ ਤੋਂ ਬਿਨਾਂ ਆਉਣਗੇ ਇੱਥੇ। Fresh and processed fruit. Fresh and processed fruit ਦੇ ਵਿੱਚ ਇਹ ਹੈ ਕਿ ਅਸੀਂ ਫਰੂਟ ਨੂੰ ਟੋਟਲ ਉਹਨਾਂ ਲਈ ਓਪਨ ਨਹੀਂ ਕੀਤਾ। ਫਰੂਟ ਦੇ ਵਿੱਚ ਇਹ ਹੈ ਕਿ ਜਿਵੇਂ ਹੁਣ ਪਹਿਲਾਂ ਸੇਬ ਅਮਰੀਕਾ ਤੋਂ ਆਲਰੇਡੀ ਇੱਥੇ ਆ ਰਿਹਾ ਹੈ, ਅਮਰੀਕਾ ਤੋਂ ਸੰਤਰਾ ਆ ਰਿਹਾ, ਕਿੰਨੂ ਆ ਰਿਹਾ, ਅਸੀਂ ਉਹਦਾ ਇੱਕ ਮਿਨੀਮਮ ਰੇਟ ਰੱਖਿਆ ਹੋਇਆ, ਜਿਵੇਂ ਕਿ 80 ਰੁਪਏ ਕਿਲੋ ਸੇਬ ਸਾਡੇ ਇੱਥੇ ਆਉਂਦਾ ਹੈ, ਤਾਂ ਉਸੇ ਹਿਸਾਬ ਦੇ ਨਾਲ ਇੱਕ ਮਿਨੀਮਮ ਰੇਟ ਦੇ ਉੱਪਰ ਉਹ ਆਏਗਾ, ਤਾਂ ਕਿ ਭਾਰਤ ਜਿਹੜਾ ਇਹ ਕਿਸਾਨ ਹੈ ਉਹਨੂੰ ਦਿੱਕਤ ਨਾ ਹੋਵੇ, ਉਹ ਆਲਰੇਡੀ ਵਾਲਾ ਉਸੇ ਦੇ ਵਿੱਚ ਹੈ। ਤਾਂ ਸੋਇਆਬੀਨ ਆਇਲ, ਸੋਇਆਬੀਨ ਦਾ ਤੇਲ, ਵਾਈਨ, ਸ਼ਰਾਬ ਤੇ ਸਪਿਰਿਟ। ਸਪਿਰਿਟ ਦੇ ਵਿੱਚ ਕੁਝ ਮਾਹਰ ਕਹਿ ਰਹੇ ਕਿ ਐਥਨੋਲ ਨਹੀਂ ਆਏਗਾ, ਲੇਕਿਨ ਸਪਿਰਿਟ ਤੇ ਐਥਨੋਲ ਵੀ ਆ ਸਕਦਾ ਹੈ, ਠੀਕ। ਤਾਂ ਅਸੀਂ ਐਥਨੋਲ ਤੋਂ ਕੀ ਲੈਣਾ ਹੈ? ਐਥਨੋਲ ਤੇ ਅਸੀਂ ਤਾਂ ਇੱਥੇ ਫੈਕਟਰੀ ਲੱਗਣ ਹੀ ਨਹੀਂ ਦੇਣੀ। ਆਪਣਾ ਤਾਂ ਸਭ ਦਾ ਇੱਕੋ ਹੀ ਮਕਸਦ ਹੈ ਨਾ ਕਿ ਅਸੀਂ ਐਥਨੋਲ ਦੀ ਫੈਕਟਰੀ ਨਹੀਂ ਲੱਗਣ ਦੇਣੀ। ਆਪਾਂ ਸੰਗਰੀ ਵਾਲੀ ਨਹੀਂ ਲੱਗਣ ਦਿੱਤੀ, ਪੰਜਾਬ 'ਚ ਹੋਰ ਨਵੀਂ ਫੈਕਟਰੀ ਲੱਗਣ ਨਹੀਂ ਦੇਣੀ। ਐਥਨੋਲ ਮੰਗਵਾਉਂਦੇ ਮੰਗਾਈ ਜਾਣ, ਸਾਨੂੰ ਕੀ ਹੈ? ਤਾਂ ਫਿਰ ਇਹਨਾਂ ਨੂੰ ਤੁਸੀਂ ਇਸ ਪੂਰੇ ਪੈਰੇ ਨੂੰ ਪੜ੍ਹੋਗੇ, ਇਹਦੇ ਵਿੱਚ ਕੇਵਲ ਥੋੜ੍ਹੀਆਂ ਜਿਹੀਆਂ ਚੀਜ਼ਾਂ। ਇਹਨੂੰ ਜੇ ਮੈਂ ਦੂਜੇ ਸ਼ਬਦਾਂ 'ਚ ਕਹਾਂ ਤੇ ਇਹ ਉਹ ਚੀਜ਼ਾਂ ਆ ਰਹੀਆਂ ਜਿਹੜੀਆਂ ਭਾਰਤ ਪਹਿਲਾਂ ਹੀ ਵਿਦੇਸ਼ਾਂ 'ਚੋਂ ਮੰਗਾ ਰਿਹਾ, ਉਹ ਹੁਣ ਅਸੀਂ ਨਾਲ ਅਮਰੀਕਾ ਤੋਂ ਲੈਣੀਆਂ ਸ਼ੁਰੂ ਕਰ ਦਿਆਂਗੇ। ਇਹ ਇਹਦੇ ਵਿੱਚ ਚੀਜ਼ ਹੈ। ਹੁਣ ਇਹਦੇ ਵਿੱਚ ਡੇਅਰੀ ਪ੍ਰੋਡਕਟ ਨਹੀਂ ਹੈਗੇ। ਡੇਅਰੀ ਪ੍ਰੋਡਕਟ, ਪੋਲਟਰੀ ਪ੍ਰੋਡਕਟ, ਉਹਨਾਂ ਲਈ ਬਾਜ਼ਾਰ ਬਿਲਕੁਲ ਬੰਦ ਹੈ, ਬਿਲਕੁਲ ਓਪਨ ਨਹੀਂ ਹੋਇਆ। ਜਿਹੜਾ ਤੁਹਾਡਾ ਇਹ ਆਹ ਸੀਗੇ ਆਪਣਾ kank, jhona, ਮੱਕੀ, ਸੋਇਆਬੀਨ, ਇਹ ਆਇਲ ਸੀਡ, ਇਹਨਾਂ ਦੇ ਉੱਪਰ ਆਲਰੇਡੀ ਜੋ ਟੈਰਿਫ ਲੱਗਿਆ ਹੋਇਆ ਉਹ ਉਸੇ ਤਰੀਕੇ ਨਾਲ ਜਾਰੀ ਹੈ, ਉਹਦੇ ਤੇ ਕੋਈ ਬਦਲਾਅ ਨਹੀਂ ਹੋਇਆ, ਠੀਕ ਹੈ। ਅਗਲੀ ਗੱਲ ਫਿਰ ਅਮਰੀਕਾ ਇਹ ਕਹਿੰਦਾ ਹੈ ਕਿ ਜੇਕਰ ਅਸੀਂ ਭਾਰਤ ਦੇ ਨਾਲ ਐਗਰੀਮੈਂਟ ਦੇ ਵਿੱਚ ਅੱਗੇ ਉਸੇ ਤਰੀਕੇ ਨਾਲ ਵਧਦੇ ਹਾਂ, ਤਾਂ ਫਿਰ ਅਸੀਂ ਕੀ ਕਰਾਂਗੇ ਕਿ ਹੌਲੀ ਹੌਲੀ ਜਿਹੜਾ ਰੈਸੀਪ੍ਰੋਕਲ ਟੈਰਿਫ ਹੈ ਇਹਨੂੰ ਵੀ ਰਿਮੂਵ ਕਰ ਦਿਆਂਗੇ। ਤਾਂ ਇਹਦੇ ਨਾਲ ਸਾਨੂੰ ਸਭ ਤੋਂ ਵੱਡਾ ਫਾਇਦਾ ਹੋਣ ਲੱਗਿਆ ਹੈ ਕਿ ਜੋ ਸਾਡੇ ਖੇਤੀ ਦੇ ਸਾਡੇ ਪ੍ਰੋਡਕਟ ਹੈ ਉਹ ਅਮਰੀਕਾ ਜਾਣਗੇ। ਜਿਵੇਂ ਹੁਣ ਸਾਡੀ ਬਾਸਮਤੀ ਹੈ, ਬਾਸਮਤੀ ਸਾਡੀ ਦਾ ਰੇਟ ਤੇ ਫਰਕ ਪਏਗਾ, ਬਾਸਮਤੀ ਸਾਡੀ ਉੱਥੇ ਜਾਊਗੀ, ਹੋਰ ਚੀਜ਼ਾਂ ਉੱਥੇ ਜਾਣਗੀਆਂ, ਸਾਡੀਆਂ ਸਬਜ਼ੀਆਂ ਜਾਣਗੀਆਂ, ਠੀਕ। ਤਾਂ ਇਹਦੇ ਨਾਲ ਨਾਲ ਅਸੀਂ ਹੋਰ ਕੀ ਕੀ ਚੀਜ਼ਾਂ ਭੇਜਦੇ ਹਾਂ, ਤੁਸੀਂ ਦੇਖੋਗੇ ਇਸ ਜਗ੍ਹਾ ਤੇ ਪੜ੍ਹੋ ਕਿ ਭਾਰਤ 'ਚ ਪੈਦਾ ਹੋਣ ਵਾਲੀਆਂ ਚੀਜ਼ਾਂ ਜਿਵੇਂ ਕਿ ਟੈਕਸਟਾਈਲ, ਕੱਪੜਿਆਂ ਨਾਲ ਸੰਬੰਧਿਤ, ਐਪਰਲ ਜਿਹੜਾ ਹੈਗਾ ਕੱਪੜੇ, ਲੈਦਰ ਆਪਣਾ ਚਮੜਾ, ਇਹ ਫੁੱਟਵੀਅਰ, ਬੂਟ ਵਗੈਰਾ, ਪਲਾਸਟਿਕ, ਰਬੜ, ਆਰਗੈਨਿਕ ਕੈਮੀਕਲ ਤੇ ਘਰ ਸਜਾਉਣ ਵਾਲਾ ਆਰਸੀਨਲ ਪ੍ਰੋਡਕਟ ਤੇ ਕੋਈ ਮਸ਼ੀਨਰੀ, ਇਹ ਚੀਜ਼ਾਂ ਜਿਵੇਂ ਕਿ ਜਹਾਜ਼ ਦੇ ਪਾਰਟ ਹੈ, ਇਹ ਸਾਰੀਆਂ ਚੀਜ਼ਾਂ ਉਧਰ ਨੂੰ ਜਾਣਗੀਆਂ ਤੇ ਹੌਲੀ ਹੌਲੀ ਇਹਨਾਂ ਤੋਂ ਵੀ ਉਹ ਕਹਿੰਦਾ ਕਿ ਅਸੀਂ ਟੈਰਿਫ ਰਿਮੂਵ ਕਰ ਦਿਆਂਗੇ। ਅਮਰੀਕਾ ਨੂੰ ਸਭ ਤੋਂ ਵੱਡਾ ਫਾਇਦਾ ਕੀ ਹੋ ਰਿਹਾ ਹੈ? ਅਮਰੀਕਾ ਨੂੰ ਇਹਦੇ ਵਿੱਚ ਇਹ ਹੋ ਰਿਹਾ ਹੈ ਕਿ ਜਿਵੇਂ ਹੀ ਅਸੀਂ ਅਮਰੀਕਾ ਤੋਂ ਅਗਲੇ 5 ਸਾਲ 'ਚ 500 ਬਿਲੀਅਨ ਡਾਲਰ ਦਾ ਸਮਾਨ ਮੰਗਾਵਾਂਗੇ, ਉਹ ਕਿਹੜਾ ਕਿਹੜਾ ਸਮਾਨ ਹੋਏਗਾ ਉਹਦੇ 'ਚ? ਜਿਵੇਂ ਅਸੀਂ ਇੱਥੇ ਇਹ AI ਦੇ ਸੈਂਟਰ ਬਣਾ ਰਹੇ ਹਾਂ, ਠੀਕ ਹੈ। ਉਹਦੇ ਲਈ ਜੋ ਸਮਾਨ ਸਾਡਾ ਇੱਥੇ ਆ ਰਿਹਾ ਹੈ, ਸਾਡੇ ਐਨਰਜੀ ਪ੍ਰੋਡਕਟ ਆਉਣਗੇ। ਐਨਰਜੀ ਜਿਵੇਂ ਕਿ ਪਰਮਾਣੂ ਊਰਜਾ ਸੰਬੰਧੀ ਬਿੱਲ ਪਾਸ ਹੋਇਆ ਹੈ। ਇਹ ਏਅਰਕ੍ਰਾਫਟ, ਜਹਾਜ਼, ਜਹਾਜ਼ਾਂ ਦੇ ਸਮਾਨ, ਕੀਮਤੀ ਧਾਤੂਆਂ, ਟੈਕਨੋਲੋਜੀ ਪ੍ਰੋਡਕਟ, ਕੋਲਾ, ਇਹ 5 ਸਾਲ ਦੇ ਵਿੱਚ ਅਸੀਂ ਉਹਨਾਂ ਤੋਂ ਖਰੀਦਾਂਗੇ, ਠੀਕ ਹੈ। ਇਸ ਤਰੀਕੇ ਦੇ ਨਾਲ ਇਹ ਦੋਵੇਂ ਦੇਸ਼ ਇੱਕ ਦੂਸਰੇ ਦੇ ਨਾਲ ਅੱਗੇ ਇਸ ਤਰੀਕੇ ਨਾਲ ਚੱਲਣਗੇ। ਜਿਹੜੀਆਂ ਭਾਰਤ ਤੋਂ ਅਮਰੀਕਾ ਨੂੰ ਜਾਣ ਦਾ ਸਮਾਨ ਜਾਂਦਾ ਸੀਗਾ, ਉਹਦੇ ਪ੍ਰਤੀ ਕਈ ਸਾਰੀਆਂ ਫਾਰਮੈਲਿਟੀ ਸੀਗੀਆਂ, ਕਈ ਨੋਰਮ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਰਿਲੈਕਸੇਸ਼ਨ ਅਮਰੀਕਾ ਰਿਲੈਕਸੇਸ਼ਨ ਪਹਿਲਾਂ ਨਾਲੋਂ ਦੇਵੇਗਾ। ਪਹਿਲਾਂ ਕੀ ਸੀ, ਅਮਰੀਕਾ ਬਾਜ਼ਾਰ ਓਪਨ ਸੀਗਾ, ਠੀਕ ਹੈ, ਨੌਨ ਟੈਰਿਫ ਜਿਹੜੀਆਂ ਇੱਕ ਦੂਜੇ ਦੇ ਬੰਦਸ਼ਾਂ ਸੀਗੀਆਂ ਉਹਨੂੰ ਖੋਲ੍ਹਤੀਆਂ। ਮੈਂ ਕਿ ਟੈਰਿਫ ਤਾਂ ਨਹੀਂ ਸੀਗਾ, ਲੇਕਿਨ ਕਈ ਸਾਰੀਆਂ ਚੀਜ਼ਾਂ ਉਹਦੇ ਉੱਪਰ ਲੱਗੀਆਂ ਹੋਈਆਂ ਸੀ ਕਿ ਨਹੀਂ ਜੀ ਆਹ ਨਹੀਂ ਹੋਣਾ ਚਾਹੀਦਾ, ਆਹ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਵਿੱਚ ਰਿਆਇਤ ਦੇਵੇਗਾ ਤੇ ਭਾਰਤ ਦੀਆਂ ਚੀਜ਼ਾਂ ਅਮਰੀਕਾ ਉੱਥੇ ਜਾਣਗੀਆਂ। ਤਾਂ ਇਹ ਚੀਜ਼ਾਂ ਜੀ ਇਹਦੇ ਤੇ। ਬਾਕੀ ਹੋਰ ਜੈਮਸ ਹੈ, ਗਹਿਣੇ ਹੈ, ਦਵਾਈਆਂ ਸਾਡੀਆਂ, ਇੱਥੋਂ ਕਈ ਸਾਰਾ ਸਮਾਨ ਅਸੀਂ ਭੇਜਦੇ ਹਾਂ, ਉਹ ਸਾਰਾ ਅਮਰੀਕਾ ਨੂੰ ਜਾਏਗਾ। ਪਹਿਲਾਂ ਨਾਰਮਲ ਨਾਲੋਂ ਕੁਛ ਇਹ ਡਾਊਨ ਹੋਣਗੇ। ਇਹ ਤੁਸੀਂ ਸਾਰਾ ਵਾਈਟ ਹਾਊਸ ਦੀ ਵੈਬਸਾਈਟ ਤੋਂ ਪੜ੍ਹ ਸਕਦੇ ਹੋ। ਆਪਣਾ ਮੁੱਖ ਮਕਸਦ ਸੀ ਖੇਤੀਬਾੜੀ ਨਾਲ। ਤਾਂ ਖੇਤੀਬਾੜੀ ਦੇ ਵਿੱਚ ਮੈਂ ਫਿਰ ਕਹਿੰਦਾ ਹੈ ਕਿ ਇਹਦੇ ਵਿੱਚ ਕੁਛ ਕੁ ਚੀਜ਼ਾਂ ਜਿਹੜੀਆਂ ਓਪਨ ਹੋਈਆਂ, ਜੋ ਮੈਨੂੰ ਇਹ ਡਾਕੂਮੈਂਟ ਪੜ੍ਹ ਕੇ ਪਤਾ ਲੱਗਿਆ ਉਹ ਇਹੀ ਹੈ। ਦੁਬਾਰਾ ਫਿਰ ਗੱਲ ਕਰਦਾ ਹਾਂ ਕਿ ਡਿਸਟਿਲਰੀ ਦੇ ਵਿੱਚ ਜਦੋਂ ਅਸੀਂ ਵਾਈਨ ਬਣਾਉਂਦੇ ਹਾਂ, ਸ਼ਰਾਬ ਬਣਾਉਂਦੇ ਹਾਂ, ਉੱਥੇ ਜਿਹੜੇ ਬਚੇ ਹੋਏ ਅਨਾਜ ਹੈ ਉਹ ਸੁੱਕੇ ਹੋਏ ਅਨਾਜ ਫੀਡ ਵਾਸਤੇ ਵਾਪਸ ਆਉਣਗੇ। ਲਾਲ ਜਵਾਰ ਪਸ਼ੂ ਫੀਡ ਜਾਂ ਪੋਲਟਰੀ ਫੀਡ ਵਾਸਤੇ ਆਏਗੀ। ਪਸ਼ੂ ਫੀਡ ਵਾਸਤੇ ਜਿਹੜਾ ਤੁਹਾਡਾ ਇਹ ਖਲ ਹੈ ਸੋਇਆਬੀਨ ਦੀ, ਇਸ ਤਰ੍ਹਾਂ ਦੀ ਚੀਜ਼ਾਂ ਆਉਣਗੀਆਂ। ਕੁਛ ਫਰੂਟ ਆਉਣਗੇ ਤੇ ਬਦਾਮ, ਅਖਰੋਟ ਤੇ ਪਿਸਤਾ ਆਏਗਾ। ਇਹਦੇ ਨਾਲ ਸੋਇਆਬੀਨ ਦਾ ਤੇਲ, ਵਾਈਨ ਤੇ ਕੁਝ ਸਪਿਰਿਟ, ਐਥਨੋਲ ਵਗੈਰਾ ਇਹ ਚੀਜ਼ਾਂ ਆਉਣਗੀਆਂ। ਮੱਕੀ, ਸੋਇਆਬੀਨ, kank, jhona, dairy, poultry, ਇਹੋ ਜਿਹੀ ਕਿਸੇ ਚੀਜ਼ ਦੇ ਲਈ ਬਾਜ਼ਾਰ ਓਪਨ ਨਹੀਂ ਕੀਤਾ ਗਿਆ। ਇਹ ਇਹਦੇ ਵਿੱਚ ਹੈ। ਮਤਲਬ ਕਿ ਹੁਣ ਇਹ ਨਹੀਂ ਲਿਖਿਆ ਇਹਨਾਂ ਨੇ ਕਿ ਅਸੀਂ ਇਹਦੇ ਲਈ ਬਾਜ਼ਾਰ ਓਪਨ ਨਹੀਂ ਕੀਤਾ। ਇਹਨਾਂ ਨੇ ਇਹ ਲਿਖਿਆ ਕਿ ਅਸੀਂ ਕੇਵਲ ਆਹ ਪੈਰੇ 'ਚ ਆਹੀ ਚੀਜ਼ਾਂ ਹੈ। ਤਾਂ ਫਿਰ ਜਿਹੜਾ ਸਾਡਾ ਖਦਸ਼ਾ ਇਹ ਫਿਰ ਆਪਣੇ ਆਪ ਹੀ ਕਲੀਅਰ ਹੋ ਜਾਂਦਾ ਹੈ ਕਿ ਜੇ ਆਹ ਚੀਜ਼ਾਂ ਪੋਟੈਟੋ, ਪੀ ਜਿਹੜੀਆਂ ਹੈਗੀਆਂ, ਇਹ ਚੀਜ਼ਾਂ ਓਪਨ ਨਹੀਂ ਹੋਈਆਂ, ਇਹ ਚੀਜ਼ਾਂ ਨੂੰ ਜਿਹੜਾ ਭਾਰਤ ਵਿੱਚ ਅਮਰੀਕਾ ਨਹੀਂ ਵੇਚ ਸਕੇਗਾ, ਠੀਕ ਹੈ। ਤਾਂ ਇਹ ਜਾਣਕਾਰੀ ਸੀ, ਤੁਹਾਨੂੰ ਕਿਵੇਂ ਚੰਗੀ ਲੱਗੇ, ਜਾਣਕਾਰੀ ਕਿਵੇਂ ਲੱਗੀ, ਤੁਸੀਂ ਆਪਣਾ ਫੀਡਬੈਕ ਜ਼ਰੂਰ ਦੇਣਾ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।